ਅੱਜ ਇੱਕ ਅਖਬਾਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਫੋਟੋ ਦੇਖੀ ਬੱਚਿਆਂ ਦੇ ਨਾਲ, ਬੜੀ ਖੁਸ਼ ਮਿਜਾਜ਼ ਤੇ ਬੜੀ ਕਹਿ ਲਓ ਕਿ ਸੋਹਣੀ ਜਿਹੀ ਤਸਵੀਰ ਹੈ, ਤੇ ਉਹਦੇ ਉੱਪਰ ਲਿਖਿਆ ਹੋਇਆ ਕਿ ਨੈਸ਼ਨਲ ਅਚੀਵਮੈਂਟ ਸਰਵੇ ਦੇ ਅਨੁਸਾਰ ਸਿੱਖਿਆ ਖੇਤਰ ਦੇ ਵਿੱਚ ਅਸੀਂ ਪਹਿਲੇ ਨੰਬਰ 'ਤੇ ਆ ਗਏ ਹਾਂ। ਮੈਂ ਤਾਂ ਖੈਰ ਇੰਨੀ ਕੁ ਗੱਲ ਪੜ੍ਹ ਕੇ ਖੁਸ਼ ਹਾਂ, ਬਾਕੀ ਦੀਆਂ ਗੱਲਾਂ ਥੋੜ੍ਹਾ ਜਿਹਾ ਤੁਸੀਂ ਦੱਸੋ ਵੀ ਕਿੰਨਾ ਕੁ ਅਸੀਂ ਕਹਿ ਲਓ ਕਿ ਕੋਈ ਮੱਲ ਮਾਰੀ ਹੈ ਜਾਂ ਅੱਜ ਕਿੱਥੇ ਪਿੱਛੇ ਫਿਰਦੇ ਹਾਂ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਮਾਨ ਸਾਹਿਬ ਦੇ ਜਿਹੜੇ ਅੱਜ ਇਸ਼ਤਿਹਾਰ ਅਖਬਾਰ 'ਚ ਛਪੇ ਆ ਤੇ ਜੋ ਉਹਨਾਂ ਨੇ ਦੱਸਿਆ ਕਿ ਜੋ ਨੈਸ਼ਨਲ ਅਚੀਵਮੈਂਟ ਸਰਵੇ ਆ ਉਹਦੇ 'ਚ ਅਸੀਂ ਬਈ ਅਵਲ ਆਏ ਆ, ਉਹਦੇ ਲਈ ਮੁਬਾਰਕਾਂ, ਮੁਬਾਰਕਾਂ ਵੈਸੇ ਇੱਕ ਗੀਤ ਵੀ ਸੀ, ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾ ਲਈ ਵੀ ਮੁਬਾਰਕਾਂ।
ਜੀ। ਹੂੰ
ਚਾਅ ਮਿੱਧ ਕੇ ਕੁਆਰੇ ਨਾ ਜਗੇ ਬਲਬ ਚੁਬਾਰੇ, ਵਹੁਟੀ ਮਾਰੇ ਲਿਸ਼ਕਾਰੇ ਵੇ ਮੁਬਾਰਕਾਂ, ਕੁਛ ਇਸ ਤਰ੍ਹਾਂ ਸੀਗਾ।
ਜੀ।
ਸਾਡੇ ਚਾਅ ਰੁੱਲ ਗਏ ਕੁਆਰੇ। ਤੋ ਖੈਰ ਇਹ ਚਲੋ ਮੁਬਾਰਕਾਂ ਦਾ ਦੌਰ ਆ, ਅਸੀਂ ਮੁਬਾਰਕਾਂ ਦੇ ਦਿੱਤੀਆਂ ਨੇ ਫਰਾਖ ਦਿਲੀ ਦੇ ਨਾਲ ਤੇ ਉਹਨਾਂ ਨੇ ਕਬੂਲ ਵੀ ਕਰ ਲੈਣੀਆਂ ਨੇ ਮੇਰੇ ਖਿਆਲ ਦੇ ਨਾਲ ਫਰਾਖ ਦਿਲੀ ਦੇ ਨਾਲ। ਪਰ ਮੈਂ ਤੁਹਾਨੂੰ ਪਿੱਛੇ ਲੈ ਚੱਲਦਾ, ਜ਼ਿਆਦਾ ਨਹੀਂ, ਜਦੋਂ ਇਹਨਾਂ ਨੇ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕੀ ਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਦੇ ਖਰਚੇ ਵਰਚੇ ਅਖਬਾਰਾਂ 'ਚ ਕੀਤੇ ਕਿ ਲੋ ਅਪਨ ਆਏਗਾ, ਅਸੀਂ ਆ ਗਏ ਹਾਂ।
ਜੀ।
ਉਸ ਵੇਲੇ 2021 ਵਾਲਾ ਇਹੀ ਨੈਸ਼ਨਲ ਅਚੀਵਮੈਂਟ ਸਰਵੇ ਜਿਹੜਾ ਹੈ ਉਹ ਮਈ ਦੇ ਵਿੱਚ ਪ੍ਰਕਾਸ਼ਿਤ ਹੋ ਗਿਆ।
ਹੂੰ
ਸਰ ਉਹਦੇ 'ਚ ਪੰਜਾਬ ਉਸ ਵੇਲੇ ਵੀ ਸਿਖਰ ਤੇ ਆਇਆ ਸੀ। ਤੀਜੀ, ਪੰਜਵੀਂ, ਅੱਠਵੀਂ ਤੇ 10ਵੀਂ ਦੀ ਕਲਾਸ ਦੇ ਵਿੱਚ ਜੋ ਵੀ ਓਵਰਆਲ ਕਹਿ ਲਓ ਕਿ ਕਸਵੱਟੀ ਹੁੰਦੀ ਆ, ਇਹਨਾਂ ਨੇ ਦਿੱਲੀ ਨੂੰ ਪਛਾੜ ਦਿੱਤਾ।
ਜੀ।
ਮੈਨੂੰ ਉਸ ਵੇਲੇ ਦਾ ਉਹ ਦੌਰ ਯਾਦ ਆ ਜਦੋਂ ਬਤੌਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਤੇ ਬਤੌਰ ਸਿੱਖਿਆ ਮੰਤਰੀ ਮੀਤ ਹੇਰ ਹੋਰਾਂ ਨੇ ਵਧਾਈ ਤੱਕ ਨਹੀਂ ਸੀ ਦਿੱਤੀ।
ਜੀ।
ਕਿਉਂ? ਕਿਉਂਕਿ ਇਹ ਮੰਨ ਹੀ ਨਹੀਂ ਸੀ ਰਹੇ ਕਿ ਸਾਡਾ ਦਿੱਲੀ ਪਛੜ ਗਿਆ।
ਹੂੰ
ਠੀਕ ਹੈ ਨਾ ਜੀ? ਰੋਂਦੀ ਸੱਜਣਾ ਨੂੰ ਨਾਂ ਭਾਈਆਂ ਦਾ ਲੈ ਕੇ ਬਈ ਮਤਲਬ ਕਿ ਇਹਨਾਂ ਨੂੰ ਆਪਦੀ ਇਸ ਕਰਕੇ ਇੱਥੇ ਖੁਸ਼ੀ ਨਹੀਂ ਸੀ ਕਿਉਂਕਿ ਉਸ ਸਰਵੇ ਤੇ ਕਾਂਗਰਸ ਵੇਲੇ ਹੋਇਆ ਸੀ ਨਾ, ਕ੍ਰੈਡਿਟ ਉਹਨਾਂ ਨੂੰ ਜਾਂਦਾ ਸੀ।
ਹੂੰ ਜੀ। ਹੂੰ
ਪ੍ਰਤਾਪ ਸਿੰਘ ਬਾਜਵਾ ਤੇ ਜਿਹੜੇ ਹੋਰ ਇਸ ਤਰ੍ਹਾਂ ਦੇ ਕਾਂਗਰਸੀ ਨੇਤਾ ਸੀ, ਮੇਰੇ ਖਿਆਲ ਦੇ ਨਾਲ ਕੁਝ ਟੀਚਰ ਜਥੇਬੰਦੀਆਂ ਚੋਂ ਪ੍ਰਗਟ ਸਿੰਘ ਦੇ ਘਰ ਤੱਕ ਵੀ ਪਹੁੰਚ ਗਏ ਸੀਗੇ, ਤੁਹਾਨੂੰ ਯਾਦ ਹੋਣਾ।
ਜੀ।
ਮਤਲਬ ਕਿ ਬੜਾ ਹੀ ਰੌਲਾ ਪਿਆ, ਬੜਾ ਹੀ ਰੌਲਾ ਪਿਆ।
ਹੂੰ
ਤੇ ਮੈਨੂੰ ਦੱਸੋ ਕਿ ਨੈਸ਼ਨਲ ਅਚੀਵਮੈਂਟ ਸਰਵੇ ਉਦੋਂ ਗਲਤ ਸੀ ਕਿ ਜਾਂ ਅੱਜ ਸਹੀ ਆ? ਅੱਜ ਤੁਸੀਂ ਉਸੇ ਸਰਵੇ ਨੂੰ ਸਹੀ ਮੰਨ ਕੇ ਤੇ ਤੁਸੀਂ ਅਖਬਾਰਾਂ ਦੇ ਵਿੱਚ ਐਡੇ ਐਡੇ ਇਸ਼ਤਿਹਾਰ ਦਿੱਤੇ ਆ ਜਿਵੇਂ ਗੰਨਾ ਲੱਦਣ ਵਾਲੀ ਟਰਾਲੀ ਜਿੱਡਾ ਸਾਈਜ਼ ਹੋਵੇ।
ਹੂੰ ਜੀ।
ਅੱਜ ਫੋਟੋਆਂ ਪਿਆਰੀਆਂ ਪਿਆਰੀਆਂ ਜਿਵੇਂ ਤੁਹਾਨੂੰ ਦਿਲ ਟੁੰਬਵੀਆਂ ਲੱਗੀਆਂ ਨੇ, ਮੈਨੂੰ ਵੀ ਲੱਗੀਆਂ ਨੇ।
ਹੂੰ ਹੂੰ
ਇੰਨਾ ਖਰਚਾ ਕਰਕੇ ਅੱਜ ਤੁਸੀਂ ਕਹਿ ਰਹੇ ਹੋ ਕਿ ਬਈ ਮੰਨ ਗਏ, ਮੰਨ ਗਏ ਉਸਤਾਦ।
ਜੀ।
ਇੱਕ ਫਿਲਮ ਵੀ ਸੀ ਅਮਜਦ ਖਾਨ ਦੀ।
ਬਿਲਕੁਲ।
ਤੋ ਅੱਜ ਤੇ ਤੁਸੀਂ ਕਹਿ ਰਹੇ ਹੋ ਕਿ ਮੰਨ ਗਏ ਉਸਤਾਦ, ਅਸੀਂ ਮੰਨ ਗਏ ਹਾਂ, ਤੇ ਉਸ ਸਰਵੇ ਨੂੰ ਦੱਸੋ ਕਿ ਕੀ ਕੋਹੜ ਹੋਇਆ ਸੀ ਬਈ? ਉਹ ਵੀ ਇਦਾਂ ਹੀ ਸੀਗਾ।
ਇੱਦਾਂ ਹੀ ਸੀ ਜੀ।
ਉਦੋਂ ਵੀ ਕਹਿ ਲਓ ਕਿ ਕੁਝ ਵਿਸ਼ੇ ਲਏ ਜਾਂਦੇ ਆ, ਮਤਲਬ ਕਿ ਕਈ ਹਜ਼ਾਰ ਸਕੂਲ ਉਹਦੇ 'ਚ ਸ਼ਾਮਲ ਕੀਤੇ ਜਾਂਦੇ ਆ।
ਹੂੰ
ਦਰਅਸਲ ਕੀ ਆ ਕਿ ਸਾਡਾ ਸਕੂਲੀ ਢਾਂਚਾ, ਸਾਡਾ ਸਿਹਤ ਵਾਲਾ ਢਾਂਚਾ ਸਾਡਾ, ਇਹ ਨਹੀਂ ਮੈਂ ਕਹਿੰਦਾ ਕਿ ਪਰਫੈਕਟ ਆ, ਪਰ ਬਹੁਤ ਹੱਦ ਤੱਕ ਕਹਿ ਲਓ ਕਿ ਦੂਜਿਆਂ ਨਾਲੋਂ ਠੀਕ ਆ।
ਹੂੰ ਜੀ।
ਉਹ ਜਿੰਨੇ 'ਚ ਤੁਹਾਡਾ ਇੱਕ ਪੇਂਡੂ ਸਕੂਲ ਹੁੰਦਾ ਹੈ ਨਾ, ਉਹਦੇ 'ਚ ਤੇ ਦਿੱਲੀ ਵਾਲਿਆਂ ਦੀ ਮੇਰੇ ਖਿਆਲ ਦੇ ਨਾਲ ਛੋਟੀ ਜਿਹੀ ਯੂਨੀਵਰਸਿਟੀ ਬਣਾ ਲਓ ਭਾਵੇਂ।
ਹੂੰ
ਆ ਮੇਰੇ ਪਿੰਡ ਵਾਲਾ ਸਕੂਲ ਆ ਕੇ ਵੇਖਿਓ ਭਲਾ, ਹੁਣ ਤੇ ਬਿਲਡਿੰਗ ਜਿਹੜੀ ਹੈ ਉਹ ਜ਼ਿਆਦਾ ਬਣ ਗਈ।
ਜੀ ਜੀ ਜੀ, ਬਹੁਤ ਜਗ੍ਹਾ ਪਿੰਡਾਂ ਦੇ ਸਕੂਲਾਂ ਦੇ ਵਿੱਚ ਕਾਫੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਯਾਰ ਆਪਣਾ ਇੱਥੇ ਖੁੱਲ੍ਹਾ ਡੁੱਲਾ ਮਾਹੌਲ ਆ। ਇਹਨਾਂ ਨੇ ਦਿੱਲੀ ਮਾਡਲ, ਦਿੱਲੀ ਮਾਡਲ ਜਿਹੜਾ ਸੀਗਾ, ਦਿੱਲੀ ਮਾਡਲ ਠੀਕ ਹੈ, ਦਿੱਲੀ ਵਾਸਤੇ ਕਾਰਗਰ ਸਿੱਧ ਹੋ ਸਕਦਾ, ਪੰਜਾਬ ਵਿੱਚ ਦਿੱਲੀ ਮਾਡਲ ਲਿਆ ਕੇ ਲੈਂਡ ਪੂਲਿੰਗ ਵਾਲਾ ਹੁਣ ਪੰਗਾ ਤੁਸੀਂ ਪੂਛ ਤੜਾ ਕੇ ਭੱਜਣ ਨੂੰ ਫਿਰਦੇ ਹੋ ਨਾ,
ਹੂੰ
ਇਸੇ ਤਰ੍ਹਾਂ ਹੀ ਹੁੰਦਾ ਹੈ। ਸੋ ਇਹ ਮਾਨ ਸਾਹਿਬ ਨੂੰ ਤੇ ਮੁਬਾਰਕਬਾਦ ਆ, ਪਰ ਇਹ ਹੁਣ ਇਹ ਜ਼ਰੂਰ ਦੱਸ ਦੇਣ ਕਿ ਐਤਕੀ ਤੇ ਉਸ ਸਰਵੇ ਦੇ ਵਿੱਚ ਫਰਕ ਕੀ ਸੀ, ਐਤਕੀ ਕਿਹਨਾਂ ਨੇ ਕੀਤਾ ਤੇ ਉਹ ਕਿਹਨਾਂ ਨੇ ਕੀਤਾ ਸੀਗਾ।
ਕਿਹਨਾਂ ਨੇ ਕੀਤਾ ਸੀ?
ਜੇ ਉਹ ਸਹੀ ਸੀ ਤੇ ਉਦੋਂ ਤੁਸੀਂ ਗਲਤ ਕਿਉਂ ਕਰਾਰ ਦਿੱਤਾ, ਅੰਕੜੇ ਫਰਜ਼ੀ ਕਿਉਂ ਕਹੇ ਤੁਸੀਂ?
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਇਹਨਾਂ ਦੇ ਬੰਦਿਆਂ ਨੇ ਉਸ ਵੇਲੇ ਇਹਨਾਂ ਅੰਕੜਿਆਂ ਨੂੰ ਚੈਲੰਜ ਕੀਤਾ ਸੀ, ਤੇ ਹੁਣ ਪੈਰਾਮੀਟਰ ਬਦਲ ਗਏ ਨੇ ਸਰ।
ਜੀ। ਹੂੰ
ਸੋ ਗੱਲ ਇਹ ਆ ਕਿ ਭਾਈ ਇਹੀ ਕੰਮ ਹੈ ਕਿ ਤੁਸੀਂ ਜਦੋਂ ਕਿਸੇ ਨੂੰ ਕ੍ਰੈਡਿਟ ਜਾਂਦਾ ਤੇ ਉਦੋਂ ਦੁਖੀ ਹੋ ਜਾਂਦੇ ਜੇ, ਜਦੋਂ ਤੁਹਾਡੇ ਸਿਰ ਇਹ ਕ੍ਰੈਡਿਟ ਦਾ ਸਿਹਰਾ ਸਜਣਾ ਹੋਵੇ ਤੇ ਉਦੋਂ ਤੁਸੀਂ ਕੋਈ ਤਿੰਨ ਚਾਰ ਸਿਰ ਆਸੇ-ਪਾਸੇ ਵੀ ਹੋਣ ਤੇ ਉਹਨਾਂ ਨੂੰ ਕਲਮ ਕਰਨ ਤੱਕ ਵੀ ਜਾਂਦੇ ਹੋ ਕਿ ਕ੍ਰੈਡਿਟ ਦਾ ਸਿਹਰਾ ਜਿਹੜਾ ਉਹ ਕਿਸੇ ਦੇ ਸਿਰ ਤੇ ਨਾ ਸਜ ਜਾਵੇ।
ਹੂੰ ਸਾਡੇ ਸਿਰ ਹੀ ਆਉਣਾ ਚਾਹੀਦਾ ਜੀ। ਬਿਲਕੁਲ ਬਿਲਕੁਲ ਜੀ। ਵਿਜੇ ਬਾਂਸਲ ਜੀ ਵੀ ਕਹਿ ਰਹੇ ਨੇ ਕਿ 2021 ਦੇ ਵਿੱਚ ਵੀ ਕਹਿੰਦੇ ਪਹਿਲਾ ਨੰਬਰ ਸੀ। ਔਰ ਬਿੱਟੂ ਵਿਰਕ ਜੀ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਇਹ ਇਸ਼ਤਿਹਾਰਾਂ 'ਤੇ ਚੱਲ ਰਹੀ ਹੈ। ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ ਕਿ ਇਹ ਇਸ਼ਤਿਹਾਰ ਜਿਹੜੇ ਹੈ ਦਿੱਲੀ ਤੇ NCR ਦੇ ਅਖਬਾਰਾਂ 'ਚ ਵੀ ਪਹਿਲੇ ਨੰਬਰ 'ਤੇ ਛਪੇ ਨੇ ਕਹਿੰਦੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ।
ਲਓ ਜੀ, ਪੰਜਾਬ ਅਵਲ ਆਇਆ ਤੇ ਅਖਬਾਰਾਂ ਉਹਨਾਂ 'ਚ ਵੀ
ਤੇ ਕਿੱਥੇ ਤੂੰ ਬਤਾਈ ਕੱਲ ਰਾਤ ਹੈ।
ਹੂੰ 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 ਲਓ ਜੀ, ਐਤਕੀ ਤਾਂ ਸਾਡੇ ਸਕੂਲ ਦੇ 18 ਬੱਚੇ 8ਵੀਂ 'ਚ ਹੀ ਫੇਲ ਹੋ ਗਏ ਸੀ, ਸੁੱਖ ਮੈਂਬਰ ਜੀ ਕਹਿ ਰਹੇ ਨੇ। ਹੁਣ ਦੇਖੋ ਜੀ, ਦੇਖੋ ਇਹ ਤੇ ਸਾਰੀਆਂ ਚੀਜ਼ਾਂ ਹੀ ਆਪਾਂ ਮੰਨ ਸਕਦੇ ਹਾਂ ਕਿ ਹੁੰਦੀਆਂ ਨੇ। 100% ਨਤੀਜਾ ਤੇ ਪਹਿਲੇ ਨੰਬਰ 'ਤੇ ਆਉਣ ਵਾਲਾ ਕੰਮ ਬਹੁਤ ਔਖਾ ਹੁੰਦਾ ਵੈਸੇ।
ਨਹੀਂ, ਸੁਧਾਰ ਦੀ ਗੁੰਜਾਇਸ਼ ਤੇ ਰਹਿੰਦੀ ਹੈ ਨਾ।
ਜੀ ਜੀ ਜੀ।
ਤੁਸੀਂ ਸਾਰੀ ਜ਼ਿੰਦਗੀ 'ਚ ਜੇ ਆਪਾਂ ਦੇਖੀਏ ਤੇ ਕਦੇ ਜੇ ਮੰਨ ਲਓਗੇ ਕਿ ਮੈਂ ਤਾਂ ਬੜਾ ਸੁਧਰਿਆ ਤੇ ਮੈਂ ਤਾਂ ਬੜਾ ਪਰਫੈਕਟ ਹਾਂ, ਤੇ ਨਹੀਂ। ਆਮੀਰ ਖਾਨ ਨੂੰ ਲੋਕ ਕਹਿੰਦੇ ਕਿ ਹਨਾ ਬੜਾ ਵੀ ਕਹਿੰਦੇ ਨੇ ਨਾ, ਪਰ ਉਹਨੂੰ ਪੁੱਛ ਲਓ, ਕਹੂਗਾ ਕਿ ਮੇਰੇ 'ਚ ਤੇ ਬਹੁਤ ਕਮੀਆਂ ਨੇ ਸਰ।
ਮਿਸਟਰ ਪਰਫੈਕਟ ਹੈ। ਜੀ ਜੀ। ਬਿਲਕੁਲ। ਹੂੰ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ, ਬਹੁਤ ਬਹੁਤ ਮਿਹਰਬਾਨੀ। ਕਿਰਪਾ ਕਰਕੇ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ ਤੇ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਅੱਗੇ ਦੀਆਂ। ਮਿੰਟੂ ਜੀ, ਇੱਕ ਚਰਚਾ ਕਹਿ ਲਈਏ, ਇੱਕ ਖਬਰ ਕਾਫੀ ਦਿਨਾਂ ਤੋਂ ਇਹ ਚੱਲ ਰਹੀ ਸੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸਮਾਗਮ ਹੋਇਆ ਸੀ ਸ਼੍ਰੀਨਗਰ ਦੇ ਵਿੱਚ, ਉਹਦੇ ਵਿੱਚ ਜਿਹੜਾ ਵੀਰ ਸਿੰਘ ਗਾਇਕ ਨੇ ਉੱਥੇ ਗੀਤ ਗਾਏ ਤੇ ਉੱਥੇ ਲੋਕਾਂ ਨੇ ਭੰਗੜੇ ਪਾਏ, ਉਹ ਜਿਹੜਾ ਇੰਨਾ ਵਿਵਾਦ ਚੱਲਿਆ ਸੀ, ਉਹਦੇ 'ਚ ਮੰਤਰੀ ਹਰਜੋਤ ਬੈਂਸ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਬੁਲਾਇਆ ਸੀ। ਹਾਲਾਂਕਿ ਉਹਨਾਂ ਨੇ ਗਲਤੀ ਵੀ ਪ੍ਰਵਾਨ ਕਰ ਲਈ ਹੈ ਤੇ ਉਸ ਤੋਂ ਬਾਅਦ ਧਾਰਮਿਕ ਸਜ਼ਾ ਉਹਨਾਂ ਨੂੰ ਲੱਗੀ ਹੈ, ਜਿਸ ਤਰ੍ਹਾਂ ਕੋਈ ਆਪਣਾ ਵਿਧੀ ਵਿਧਾਨ ਦੇ ਹਿਸਾਬ ਨਾਲ ਧਾਰਮਿਕ ਸਜ਼ਾਵਾਂ ਲੱਗਦੀਆਂ ਨੇ। ਪਰ ਇਸ ਸਾਰੇ ਸੰਦਰਭ ਨੂੰ, ਇਸ ਸਾਰੇ ਪੱਖ ਨੂੰ ਕਿਵੇਂ ਦੇਖ ਰਹੇ ਹੋ? ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ ਵੀਰ ਸਿੰਘ ਸ਼ੁਰੂ ਦੇ ਵਿੱਚ ਹੀ ਗਲਤੀ ਮੰਨ ਕੇ ਥੋੜ੍ਹਾ ਜਿਹਾ ਪਾਸੇ ਹੋ ਗਿਆ ਤੇ ਉਸ ਤੋਂ ਬਾਅਦ ਹਰਜੋਤ ਬੈਂਸ ਅੱਜ, ਤੇ ਇਹ ਗੱਲ ਇੱਥੇ ਖਤਮ ਹੋ ਜਾਣੀ ਹੈ ਜਾਂ ਫਿਰ ਇਹਦੇ 'ਚ ਹੋਰ ਵੀ ਗੱਲ ਹੋਣੀ ਅੱਗੇ?
ਨਹੀਂ, ਵੀਰ ਸਿੰਘ ਦਾ ਬਣਿਆ ਕੀ ਆ? ਪਹਿਲਾ ਸਵਾਲ ਤੇ ਇਹੀ ਹੋਣਾ ਚਾਹੀਦਾ ਹੈ ਕਿ ਪੁਆੜਾ ਸ਼ੁਰੂ ਹੋਇਆ ਵੀਰ ਸਿੰਘ ਦੇ ਗੀਤ ਤੋਂ, ਵੀਰ ਸਿੰਘ ਦੀ ਵੀਡੀਓ ਤੋਂ।
ਜੀ।
ਵੀਰ ਸਿੰਘ ਕਹਿੰਦਾ ਮੈਂ ਆਸਟ੍ਰੇਲੀਆ ਚੋਂ ਸਿੱਧਾ ਸ੍ਰੀਨਗਰ ਉਤਰਿਆ, ਮੈਨੂੰ ਲੱਗਦਾ ਸ੍ਰੀਨਗਰ ਤੋਂ ਸਿੱਧਾ ਅੰਮ੍ਰਿਤਸਰ, ਘਰੇ ਤੋਂ ਗਿਆ ਹੀ ਨਹੀਂ, ਘਰੇ ਤੇ ਬਾਅਦ ਦੇ ਵਿੱਚ ਗਿਆ। ਉਹ ਜਿਹੜੀ ਮਾਫੀ ਦੇ ਕੇ ਗਿਆ ਸੀ, ਕੀ ਉਸ ਨੂੰ ਪ੍ਰਵਾਨ ਕਰ ਲਿਆ ਗਿਆ?
ਜੀ।
ਜੇ ਉਸ ਮਾਫੀ ਨੂੰ ਪ੍ਰਵਾਨ ਕਰ ਲਿਆ ਗਿਆ ਤੇ ਇੱਕ ਆਪਣੇ ਫੇਸਬੁੱਕ ਪੇਜ ਤੇ ਮਾਫੀ ਤੇ ਬੈਂਸ ਸਾਹਿਬ ਨੇ ਵੀ ਮੰਗੀ ਆ, ਫਿਰ ਉਹਨਾਂ ਨੂੰ ਵੀ ਕਹਿ ਦਿੰਦੇ ਕਿ ਲਿਖਤੀ ਭੇਜ ਦਿਓ।
ਜੀ।
ਜਿਹੜਾ ਪਰਫਾਰਮ ਕਰਨ ਵਾਲਾ ਹੈ ਉਹਦੇ ਬਾਰੇ ਕੀ, ਮੈਨੂੰ ਤੇ ਕੋਈ ਚਾਨਣ ਨਹੀਂ ਹੈ ਜੀ।
ਬਿਲਕੁਲ, ਅਜੇ ਤੱਕ ਸਪਸ਼ਟ ਨਹੀਂ ਕੁਛ ਨਾ।
ਮੈਨੂੰ ਤਾਂ ਮੈਂ ਤਾਂ ਰੁਝੇਵੇਂ ਦੇ ਵਿੱਚ ਸੀਗਾ ਜੀ, ਮੈਂ ਤਾਂ ਉਹ ਸਾਰੀ ਲਾਈਵ ਕਾਰਵਾਈ ਤੇ ਨਹੀਂ ਦੇਖੀ। ਆ ਮੀਡੀਆ ਰਿਪੋਰਟਾਂ ਨੇ ਜਿਹੜੀਆਂ ਕੱਢ ਕੇ ਰੱਖੀਆਂ ਨੇ, ਪ੍ਰਿੰਟ ਕੱਢ ਕੇ ਰੱਖੇ, ਇਹਦੇ ਵਿੱਚ ਵੀਰ ਸਿੰਘ ਦਾ ਤੇ ਕਿਤੇ ਜ਼ਿਕਰ ਹੀ ਨਹੀਂ ਹੈਗਾ।
ਜ਼ਿਕਰ ਨਹੀਂ ਹੈ ਜੀ।
ਹੁਣ ਵੀਰ ਸਿੰਘ ਨੂੰ ਜੇ ਮਾਫੀ ਦੇ ਦਿੱਤੀ ਗਈ ਹੈ ਤੇ ਮੇਰਾ ਸਵਾਲ ਇਹੋ ਹੈ ਨਾ ਕਿ ਜਿਨ੍ਹਾਂ ਨੇ ਆਯੋਜਨ ਕਰਵਾਇਆ।